ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਇੱਕ ਤਾਜ਼ੀ ਸੂਈ ਆਪਾਂ ਮੱਝ ਹੋਰ ਤੁਹਾਨੂੰ ਦਿਖਾ ਰਹੇ ਹਾਂ। ਕਿੰਨਾ ਕੁ ਜਿਹੜਾ ਦੁੱਧ ਤਿਆਰ ਆ, ਉਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਸਿੰਗਾਂ ਦੀ ਸ਼ੇਪ ਵੀ ਠੀਕ ਹੈ ਤੇ ਥਣਲੇ ਵੀ ਦੀ ਮਿੱਤਰੋ ਪੂਰੀ ਸਾਫ਼ ਹੈ। ਕਰਦੇ ਆ ਬਾਈ ਦੇ ਨਾਲ ਗੱਲਬਾਤ। ਹਾਂਜੀ ਬਾਈ ਅਮਰਤ, ਕੀ ਹਾਲ ਚਾਲ ਹੈ?
ਠੀਕ ਹੈ ਜੀ ਡਾਕਟਰ ਸਾਹਿਬ ਜੀ, ਬਹੁਤ ਵਧੀਆ।
ਠੀਕ ਹੈ ਸਿਹਤਾਂ?
ਹਾਂਜੀ ਹਾਂਜੀ।
ਸੂਆ ਮੱਝ ਦਾ ਕਿਹੜਾ ਜੀ ਪਹਿਲਾਂ ਤਾਂ?
ਇਹ ਤੀਜਾ ਸੂਆ ਸੂਈ ਹੈ ਡਾਕਟਰ ਸਾਹਿਬ।
ਕਿੰਨਾ ਕੁ ਦੁੱਧ ਤਿਆਰ ਹੈ?
ਹੁਣ ਇਹਦੇ ਥੱਲੇ ਬਾਰਾਂ ਕਿਲੋ ਤਿਆਰ ਸੀ ਜੀ। ਆਪਣੇ ਘਰੇ ਇੱਕ ਅੱਧਾ ਦਿਨ ਦਰੇਵਾ ਮੰਨ ਕੇ ਭਵਾਂ ਦੀ ਘੱਟ ਜੇ ਮਾੜਾ ਮੋਟਾ ਲੀਟਰ, ਨਹੀਂ ਉਹ ਬਾਰਾਂ ਕਿਲੋ ਇਹਦੇ ਥੱਲੇ ਰੈਡੀ ਸੀਗਾ ਹੁਣ ਤਿਆਰ।
ਓਕੇ, ਮਤਲਬ ਗਿਆਰਾਂ ਸਾਢੇ ਗਿਆਰਾਂ ਤਿਆਰ ਹੈ।
ਬਾਰਾਂ ਕਿਲੋ ਹੀ ਜਮਾ ਆਪਾਂ ਤੋਲ ਕੇ ਲਿਆਂਦਾ ਅਗਲੇ ਦੇ ਘਰੋਂ।
ਓਕੇ, ਠੀਕ ਹੈ।
ਹਾਂ, ਆਪਣੇ ਘਰੇ ਕੋਈ ਅੱਜ ਜਿਵੇਂ ਦਰੇਵਾ ਮੰਨ ਕੇ ਭਵਾਂ ਦੀ ਲੀਟਰ ਘੱਟ ਜੇ ਕਰਾਂ ਇੱਕ ਅੱਧਾ ਦਿਨ, ਹਾਂ ਉਹ ਬਾਰਾਂ ਕਿਲੋ ਦੇ ਥੱਲੇ ਤਿਆਰ ਸੀ।
ਭਾਈ ਅੱਧਾ ਕਿਲੋ ਘੱਟ ਜੇ। ਹੂੰ ਕਿੰਨੇ ਕੁ ਦਿਨਾਂ ਦੀ ਸੂਈ ਵੀ ਆ?
ਇਹਨੂੰ ਦਸ ਬਾਰਾਂ ਦਿਨ ਹੋ ਗਏ ਸੂਈ ਨੂੰ।
ਮਗਰ ਬੱਚਾ ਕੱਟਾ, ਮਗਰ ਕੱਟਾ, ਬਾਰਾਂ ਕੁ ਦਿਨਾਂ ਦੀ ਸੂਈ ਵੀ ਆ।
ਕੱਟਾ ਜੀ।
ਬਾਰਾਂ ਲੀਟਰ ਬਾਈ ਦਾ ਵੀ ਦੁੱਧ ਤਿਆਰ ਹੈ।
ਚਵਾਈ ਚਬੂਈ ਦੀ ਬਹੁਤ ਪੋਲੀ ਇਹਨਾਂ ਦੀ।
ਓਕੇ ਜਮਾ।
ਹਾਂਜੀ ਹਾਂਜੀ।
ਤੋਰ ਫਿਰ ਇਹਨੂੰ ਫਿਰ। ਚਵਾਈ ਦੀ ਪੋਲੀ, ਠੰਡੀ ਸੀਲ ਮਿੱਤਰੋ ਫੁੱਲ ਹੈ। ਕੋਲੋਂ ਬਿਲਕੁਲ ਨੇੜਿਓਂ ਨੇੜਿਓਂ ਆਪਾਂ ਵੀਡੀਓ ਬਣਾ ਰਹੇ ਆ। ਕੋਈ ਟੱਪਦੀ ਨਹੀਂ, ਕੋਈ ਭੱਜਦੀ ਨਹੀਂ, ਕੋਈ ਨੱਠਦੀ ਨਹੀਂ ਤੇ ਥਣਾਂ ਦੀ ਪੂਰੀ ਸਾਫ਼ ਹੈ। ਬਾਰਾਂ ਲੀਟਰ ਦੁੱਧ ਤਿਆਰ ਹੈ ਤੇ ਬਾਰਾਂ ਦਿਨਾਂ ਦੀ ਬਾਈ ਕਹਿੰਦਾ ਵੀ ਸੂਈ ਵੀ ਆ। ਦੋ ਟਾਈਮ ਆਪਦੀ ਭਾਵੇਂ ਤਸੱਲੀ ਕਰ ਸਕਦੇ ਹੋ, ਪਰ ਜਿੰਨੀ ਆਪਾਂ ਗੱਲ ਕਰਦੇ ਹਾਂ ਤਕਰੀਬਨ ਸੌ ਪਰਸੈਂਟ ਹੀ ਸਹੀ ਹੁੰਦੀ ਆ, ਕਿਉਂਕਿ ਆਪਾਂ ਸਾਫ਼ ਸੁਥਰੀਆਂ ਹੀ ਵੀਡੀਓ ਪਾ ਰਹੇ ਹਾਂ। ਕੱਲਾ ਕੱਲਾ ਥਣ ਤੇ ਲੇਵੇ ਦੀ ਧੱਕ ਥੋੜ੍ਹੀ ਜਿਹੀ ਉੱਨੀ ਇੱਕੀ ਜ਼ਰੂਰ ਆਪਾਂ ਕਹਿ ਸਕਦੇ ਵੀ ਅੱਗੇ ਨੂੰ, ਹਨਾ। ਤੇ ਰੇਟ ਆਪਾਂ ਫਿਰ ਜੀ
ਰੇਟ ਇਹਦਾ ਇੱਕ ਤੀਹ ਹੈ ਜੀ।
ਇੱਕ ਤੀਹ, ਮਾਨਤਾਨ ਹੋ ਜੂ, ਮਾਨਤਾਨ ਹੋ ਜੂ।
ਹਾਂਜੀ, ਮਾਨਤਾਨ ਕਰ ਦਿੰਦੇ ਹਾਂ।
ਰੇਟ ਇੱਕ ਤੀਹ ਆ, ਮਗਰ ਕੱਟਾ, ਬਾਰਾਂ ਦਿਨਾਂ ਦੀ ਸੂਈ ਆ, ਬਾਰਾਂ ਕਿਲੋ ਦੁੱਧ ਹੈ।
ਹਾਂਜੀ ਹਾਂਜੀ।
ਤੇ ਫੋਨ ਨੰਬਰ ਬੋਲਦੇ ਜੀ।
ਸਤਾਨਵੇਂ ਸੱਤ ਸੌ ਤਰਾਨਵੇਂ ਜੀ, ਤਰਾਨਵੇਂ ਪੰਜ ਸੌ ਚੌਵੀ।
ਹਾਂਜੀ, ਸਤਾਨਵੇਂ ਸੱਤ ਤਰਾਨਵੇਂ ਤਰਾਨਵੇਂ ਪੰਜ ਚੌਵੀ।
ਵੱਡੀ ਬਹੁਤ ਆ ਨਾ, ਬਹੁਤ ਵੱਡੀ।
ਠੰਡੀ ਸੀਲ ਮਿੱਤਰੋ ਫੁੱਲ ਆ, ਕੱਦ ਕਾਠ ਦੀ ਵੀ ਸੋਹਣੀ ਆ। ਜਿਹੜੀ ਤਰੀਕ ਅੱਜ ਕਿੰਨੀ ਤਰੀਕ ਹੈ ਜੀ, ਜ਼ਿਆਦਾ ਕੁਛ?
ਅੱਜ ਹੈਗੀ ਆ ਜੀ ਚੌਵੀ ਤਰੀਕ ਹੈ ਜੀ
ਚੌਵੀ ਬਾਰਾਂ ਪੱਚੀ, ਚੌਵੀ ਬਾਰਾਂ ਪੱਚੀ ਨੂੰ ਮਿੱਤਰੋ ਆਪਾਂ ਵੀਡੀਓ ਬਣਾ ਰਹੇ ਹਾਂ, ਕਿਉਂਕਿ ਕਈ ਵਾਰ ਇਹਦੇ ਬਾਈ ਦੀਆਂ ਕਾਫੀ ਵੀਡੀਓ ਪਹਿਲਾਂ ਪਾ ਚੁੱਕੇ ਆ।
ਦੋ ਹਜ਼ਾਰ ਪੱਚੀ।
ਪਿਛਲੀਆਂ ਵੀਡੀਓ ਦੇ ਫੋਨ ਆਈ ਜਾਂਦੇ ਆ, ਕਈ ਵਾਰ ਬੰਦਾ ਨਹੀਂ ਦੇਖਦਾ, ਨਹੀਂ ਤਰੀਕ ਦੇਖਦਾ, ਤਾਂ ਕਰਕੇ ਕਈ ਵਾਰ ਨਹੀਂ ਸਮਝ ਆਉਂਦੀ। ਜੇਕਰ ਕਿਸੇ ਵੀ ਦੋਸਤ ਮਿੱਤਰ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਇੱਕ ਵਾਰੀ ਹੋਰ ਤੋਰ ਕੇ ਦਿਖਾ ਦੇ ਫਿਰ, ਥੋੜ੍ਹੀ ਕੱਟ ਤੁਰੀ ਆ। ਮਗਰ ਕੱਟਾ ਜੀ, ਬਾਰਾਂ ਦਿਨਾਂ ਦੀ ਸੂਈ ਵੀ ਆ, ਕੱਦ ਕਾਠ ਸੋਹਣਾ, ਸਿਹਤ ਪੱਖੋਂ ਚੰਗੀ, ਠੰਡੀ ਸੀਲ ਦਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਬਹੁਤ ਕੋਲੋਂ ਆਪਾਂ ਮਿੱਤਰੋ ਵੀਡੀਓ ਬਣਾ ਰਹੇ ਹਾਂ। ਥਣ ਵੀ ਦੀ ਪੂਰੀ ਸਾਫ਼ ਆ, ਬਾਰਾਂ ਲੀਟਰ ਦੁੱਧ ਤਿਆਰ ਹੈ। ਮੋੜ ਲਓ ਜੀ। ਬਾਈ ਦਾ ਮਿੱਤਰੋ ਕੰਮ ਵਪਾਰ ਦਾ ਤੇ ਬਹੁਤ ਜ਼ਿਆਦਾ ਆਪਾਂ ਵੀਡੀਓ ਪਾ ਚੁੱਕੇ ਆ ਪਹਿਲਾਂ। ਰੇਟ ਅਸੀਂ ਪੂਰਾ ਜਾਇਜ਼ ਜਿਹਾ ਹੀ ਕਰਦੇ ਹੁੰਦੇ ਆ ਤੇ ਜਿਹੜੇ ਸਾਨੂੰ ਉਮੀਦ ਆ ਵੀ ਪਹਿਲੇ ਦੂਜੇ ਤੀਜੇ ਫੋਨ ਦੇ ਵਿੱਚ ਸੌਦਾ ਹੋ ਜਾਂਦਾ ਹਨਾ।
ਹਾਂਜੀ।
ਤੇ ਨੰਬਰ ਹੈ ਜੀ ਸਤਾਨਵੇਂ ਸੱਤ ਤਰਾਨਵੇਂ ਤਰਾਨਵੇਂ ਪੰਜ ਚੌਵੀ, ਪਿੰਡ ਲਹਿਰਾ ਬੇਗਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ।